ਉਧਰ ਉਧਰ ਜਾ ਭਾਈ ਹਾਚ ਉਧਰ ਮਿਲੂ ਇਹਨੂੰ ਕਾਦਰਾਂਗੇ ਕਿਵੇਂ ਕੋਤੇ ਜਿੰਗਰ ਕੋ ਬਨੇ ਪਾਉਂਗਾ ਸਰਦਾਰ ਦੇ ਤੁਰਤ ਬਾਦ ਵਿੱਚ ਇੰਸਟਾਗ੍ਰਾਮ ਤਾਂ ਤਾਂ ਦਿੱਤੂ ਕੁਝ ਮੋਬਾਈਲ ਮੰਗਣੀ ਨਹੀਂ ਲੱਗਦੀ ਮੀਂਹ ਵਿੱਚ ਆਹ ਇਹ ਉਧਰ ਵੀ ਮਾ ਚੜ ਗਿਆ ਤਬ कौन है कौन है ये? ये कौन है ये कौन है भाई ये आपके भाई है क्या नाम है इनका अच्छा और ये छोटे भाई ये छोटे भाई हैं हाँ। अच्छा पहचान लिया सबको हाँ पहचान पिंड के है अच्छा पिंड के है यूपी के अच्छा यूपी के हैं हाँ। अच्छा अच्छा <laughs> तो कितना कितना टाइम हो गया आपको यहाँ पे आए हुए आए गए आठ दिन, दिन आड़ पूरे दिन आए गए पूरे कितने कितने साल हो गए सात साल हो गए सात साल हो गए सात साल पूरे अच्छा सात साल हो गए इसको साल पूरे हो गए तो ये कौन कौन सा साल में गया थे इधर से दो हजार सत्रह दो हजार सत्रह में गए दो हजार सत्रह में अच्छा और 2017 हजार सत्रह से लेके हाँ, हाँ, सात साल हो गए साल भी। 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 तो साल साल तो अब फिर आपने क्या किया इसको ढूंढने के लिए पता नहीं लगा मेरे भाई ने, इन ने और चाचा ने महीने दो महीने हर जगह ढूंढते रहे कहीं पता नहीं लगा इधर चित्र कभी कभी ढूंढा नहीं अच्छा तब आगे आपने आगरा फोर्ड पे काम करते ਤੋ ਇਸ ਕੋ ਆਏ ਹੋਏ ਸਾਡੇ ਪਾਸ ਤੋ ਵੈਸੇ ਹੋ ਗਏ ਨੂੰ ਲਗਭਗ 6-7 ਦਿਨ ਹੋ ਗਏ ਹਨ 6-7 ਦਿਨ ਉਹ ਫੋਨ ਦਿਓ ਮੈਂ ਉਹ ਵੀਡੀਓ ਵੀ ਦਿਖਾਣਾ ਔਰ ਕਿਸ ਤਰ੍ਹਾਂ ਇਹਨੂੰ ਕਿਹੜੇ ਹਾਲਾਤਾਂ ਚ ਇਹਨੂੰ ਵੀਰ ਨੂੰ ਰੱਖਿਆ ਸੀ ਮੈਂ ਤੁਹਾਨੂੰ ਉਹ ਵੀ ਦੱਸ ਦੇਣਾ ਕਿ ਲਗਭਗ ਇਹ ਮਤਲਬ ਬੰਦੂਆ ਮਜ਼ਦੂਰੀ ਟਾਈਪ ਇਹਨੂੰ ਰੱਖਿਆ ਸੀ ਔਰ ਇੰਨੇ ਜਿਆਦਾ ਇਹਦੇ ਦਰਦਨਾਕ ਚ ਇਹਨੇ ਮੜੇ ਹਾਲਾਤ ਸੀ ਤਾ ਦੇਖੋ ਆ ਦੇ ਨਾਲ ਦੇ ਅੱਜ ਕੱਲ ਆ ਜੰਡੇ ਵੀਰੇ ਆ ਵੇਖੋ ਆ ਚੀਚਾ ਰਹਿਣ ਨੂੰ ਕਈ ਕਈ ਮਤਲਬ ਇਹ ਇਹਦੀ ਹਾਲਾਤ ਹੀ ਐਵੇਂ ਦੇਖੀ ਜਿਵੇਂ ਪਤਾ ਨਹੀਂ ਕਈ ਸਾਲ ਹੋ ਗਏ ਨੂੰ ਜਦਾਂ ਨਹਾਤਾ ਹੀ ਨਹੀਂ ਤੇ ਅੱਜ 7 ਸਾਲ ਬਾਅਦ ਇਹਦਾ ਜਿਹੜਾ ਪਰਿਵਾਰ ਹੈ ਉਹ ਸਾਡੀ ਸਾਰਿਆਂ ਦੀਆਂ ਦੁਆਵਾਂ صدਕਾ ਔਰ ਕਾਲਪੁਰਖ ਦੀ ਰਹਿਮਤ صدਕਾ ਸਾਰਾ ਕੁਝ ਜਿਹੜਾ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ 7 ਸਾਲ ਬਾਅਦ ਹਣਾ ਭਾਵੇਂ ਪੁੱਤ ਦੇਸੀ ਪਰਦੇਸੀ ਜਿਹੜਾ ਵੀ ਆ ਪੁੱਤ ਤੇ ਪੁੱਤੀ ਆ ਤੇ 7 ਸਾਲ ਦਾ ਵੀ ਛੋਟਾ ਵੀ ਜਿਹੜਾ ਉਹ ਬੜਾ ਲੰਮਾ ਸਮਾਂ ਉਹ ਜਾਂਦਾ ਤੇ ਇਸ ਤੋਂ ਬਾਅਦ ਹੁਣ ਪਰਿਵਾਰ ਨਾਲ ਸਲਾਹ ਵੀ ਕਰਦੇ ਆ ਕਿ ਕੀ ਇਹਨਾਂ ਦਾ ਵਿਚਾਰ ਹੈ ਹੋਰ ਪਰਿਵਾਰ ਚ ਕੌਣ-ਕੌਣ ਹੈ ਵੀ ਪਰਿਵਾਰ ਸੇ ਹਾਂ ਹਾਂ ਚਾਰ ਭਾਈ ਹਾਂ ਚਾਰ ਭਾਈ ਹਾਂ ਇਹ ਕਿਹ ਕਰ ਇਸ ਵਿੱਚ ਸਭ ਤੋਂ ਵੱਡੇ ਭਾਈ ਹੈ ਇਹ ਸਭ ਤੋਂ ਵੱਡੇ ਹਨ इनसे ਛੋਟੇ ਹਮੇ ਮੇਰੇ इनसे بڑے ਕਰ ਸਭ ਤੋਂ ਛੋਟਾ ਮੈਂ ਹਾਂ ਚਾਰ ਭਾਈ ਠੀਕ ਹੈ ਦੋ ਬਹਨੇ ਦੋ ਬਹਨੇ ਚਾਚਾ ਤਾऊ ਸਭ ਕੁਝ ਹੈ ਠੀਕ ਹੈ acha ਠੀਕ ਠੀਕ ਹੈ ਔਰ ਅਭੀ ਜਾਣਾ ਹੈ ਜਾਣਗੇ ਹੈ ਕੀ ਕਰਤਾ ਹੈ ਜਾਣੇ ਕੋ ਹਾਂ ਸਿੰਪਲ ਹੈ ਉਹ ਕਿਹਦਾ ਲੱਗ ਰਿਹਾ ਹੈ ਆਪਕੋ ਬੜੀਏ ਹੈ ਅੱਛਾ ਹੈ ਉਹ ਸਾਡੇ ਕੋਲ ਕੁ ਤਕਰੀਬਨ 7-8 ਦਿਨ ਤੋਂ ਰਿਹਾ ਜਦੋਂ ਇਹ ਨਵਾਂ ਨਵਾਂ ਸਾਡੇ ਕੋਲ ਆਏ ਹੀ ਭਾਈ ਸਾਹਿਬ ਤੇ ਅਸਲ ਚ ਇਹਨਾਂ ਦਾ ਥੋੜਾ ਜਿਹਾ ਜਿਹੜਾ ਉਸ ਵੇਲੇ ਰਵਈਆ ਸੀ ਨਾ ਉਹ ਥੋੜਾ ਜਿਹਾ ਬੜਾ ਹੋ ਰਹੀ ਕਿਉਂਕਿ ਇਹਨੂੰ ਪੂਰੀ ਤਰ੍ਹਾਂ ਆਪਣਾ ਐਡਰੈਸ ਦੱਸਣੀ ਹੀ ਪਉਂਦਾ ਤੇ ਸਰ ਸਾਡੇ ਸੁਭਾਸ਼ ਚੰਦਰ ਜੀ ਅ ਦੂਜੇ ਜਿਹੜੇ ਸਾਡੇ ਟੀਮ ਮੈਂਬਰ ਆ ਬਗੀਚਾ ਜੀ ਉਹਨਾਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਤੇ ਇਹਨੂੰ ਇਹਦੇ ਪਰਿਵਾਰ ਤੱਕ ਪਹੁੰਚਾਉਣ ਲਈ ਔਰ ਅੱਜ 7 ਸਾਲ ਬਾਅਦ ਇਹ ਬੱਚਾ ਜਿਹੜਾ ਆ ਜਾਂ ਇਹ ਲੜਕਾ ਜਿਹੜਾ ਆ ਇਹ ਆਪਣੇ ਪਰਿਵਾਰ ਨੂੰ ਮਿਲ ਗਿਆ ਹਾਂ ਤੁਹਾਡਾ ਸਾਰਿਆਂ ਦਾ ਬੜਾ ਸ਼ੁਕਰਾਨਾ ਅਕਾਲ ਪੁਰਖ ਦੀ ਬੜੀ ਰਹਿਮਤ ਹੋਈ ਹੈ ਕਿ ਇਹ ਜਿਹੜਾ ਆਦਮੀ ਆ ਆਪਣੇ ਪਰਿਵਾਰ ਚ ਜਾ ਰਿਹਾ ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਤੇ ਅਗਰ ਹੋਰ ਵੀ ਕੋਈ ਪ੍ਰਵਾਸੀ ਵੀਰ ਜਾਂ ਕੋਈ ਪੰਜਾਬੀ ਵੀਰ ਅਜੇ ਹਾਲਾਤਾਂ ਚ ਕੋਈ ਹੈਗਾ ਜਿਹੜਾ ਜਿਹਨੂੰ ਉਹਦੇ ਪਰਿਵਾਰ ਤੱਕ ਬਚਾਉਣ ਦੀ ਲੋੜ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ